ਅੱਜ ਇਹ ਮਨਰੇਗਾ ਅਧਿਕਾਰ ਅੰਦੋਲਨ ਵੱਲੋਂ ਇੱਕ ਰੈਲੀ ਕੀਤੀ ਗਈ ਹੈ, ਜਿਹੜੀ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਬਲਾਕ ਸੈਂਟਰਾਂ ਤੇ, ਤਹਿਸੀਲ ਸੈਂਟਰਾਂ ਤੇ ਇਕੱਠ ਹੋ ਰਹੇ ਨੇ ਤੇ ਫਰਵਰੀ ਦੇ ਅਖੀਰ ਦੇ ਵਿੱਚ ਇੱਕ ਵੱਡਾ ਇਕੱਠ ਪੰਜਾਬ ਦਾ ਹੋਣਾ, ਜਿਹਦੇ 'ਚ ਮਨਰੇਗਾ ਨੂੰ ਲਾਗੂ ਕਰਾਉਣ ਵਾਸਤੇ, 100 ਦਿਨ ਦਾ ਜਿਹੜਾ ਹੈਗਾ, ਇਹ 'ਚੋਂ ਭ੍ਰਿਸ਼ਟਾਚਾਰ ਦੂਰ ਕਰਨ ਵਾਸਤੇ, ਇਹਦੇ 'ਚ ਜਿਹੜੀਆਂ ਧੱਕੇਸ਼ਾਹੀਆਂ ਹੋ ਰਹੀਆਂ ਸਿਆਸੀ ਲੋਕਾਂ ਵੱਲੋਂ, ਉਹ ਬੰਦ ਕਰਾਉਣ ਵਾਸਤੇ, ਨਾਲ ਦੀ ਨਾਲ ਜੋ ਮੋਦੀ ਸਰਕਾਰ ਦੇ ਮਨਸੂਬੇ ਨੇ ਵੀ ਮਨਰੇਗਾ ਨੂੰ ਖਤਮ ਕਰਨਾ, ਜਿਨ੍ਹਾਂ ਨੇ ਜਦੋਂ ਸਰਕਾਰ ਬਣਦੇ ਹੀ ਇਹ ਕਿਹਾ ਸੀ ਵੀ ਇਹ ਤਾਂ ਚਿੱਟਾ ਹਾਥੀ ਆ, ਉਹਨਾਂ ਵੱਲੋਂ 1,15,000 ਕਰੋੜ ਤੋਂ ਬਜਟ ਘਟਾ ਕੇ 60,000 ਕਰ ਦੇਣਾ ਤੇ ਮਨਰੇਗਾ ਨੂੰ ਮਤਲਬ ਖਤਮ ਕਰਨ ਦੀਆਂ ਸਾਜ਼ਿਸ਼ਾਂ ਦੇ ਵਿਰੋਧ ਦੇ ਵਿੱਚ, ਇਸ ਤੋਂ ਵੀ ਉਲਟ ਜੋ ਅੱਜ ਕਿਸਾਨ ਅੰਦੋਲਨ ਚੱਲ ਰਿਹਾ, ਜਿਹੜਾ ਖੇਤੀ ਦੇ ਤਿੰਨ ਕਾਲੇ ਕਾਨੂੰਨ ਖਤਮ ਕਰਕੇ ਕਾਮਯਾਬੀ ਨਾਲ ਖਤਮ ਹੋਇਆ ਸੀ, ਸਸਪੈਂਡ ਹੋਇਆ ਸੀ, ਅੱਜ ਉਹ ਖੇਤੀ ਦਾ ਨਵਾਂ ਖਰੜਾ ਲੈ ਆਏ ਨੇ। ਉਹਦਾ ਅਸਰ ਵੀ ਹੈ ਜਿਹੜਾ ਉਹ ਮਜ਼ਦੂਰਾਂ ਤੇ ਪੈਣਾ। ਤੇ ਅਸੀਂ ਇਹ ਮੰਗ ਕਰ ਰਹੇ ਹਾਂ ਸਰਕਾਰ ਤੋਂ ਵੀ ਮਨਰੇਗਾ ਇਕੱਲਾ ਮਜ਼ਦੂਰਾਂ ਦਾ ਮਸਲਾ ਹੱਲ ਨਹੀਂ ਕਰਦਾ ਰੁਜ਼ਗਾਰ ਦਾ। ਜੇ ਮਨਰੇਗਾ ਦਾ ਪੂਰਾ ਸਾਲ ਕੰਮ ਮਜ਼ਦੂਰਾਂ ਨੂੰ ਮਿਲਦਾ ਤੇ ਦਿਹਾੜੀ ਪੂਰੀ ਮਿਲਦੀ ਆ, ਇਹਦੇ ਨਾਲ ਬਹੁਤ ਸਾਰੇ ਕੰਮ ਹੁੰਦੇ ਨੇ। ਉਹ ਤਦੇ ਹੋਣਗੇ ਜੇ ਇਹਨੂੰ ਖੇਤੀ 'ਚ ਲਾਗੂ ਕੀਤਾ ਜਾਵੇ। 5 ਕਿੱਲੇ ਤੱਕ ਦੀ ਖੇਤੀ 'ਚ ਮਨਰੇਗਾ ਲਾਗੂ ਕੀਤਾ ਜਾਵੇ, ਪੂਰਾ ਸਾਲ ਲਾਗੂ ਕੀਤਾ ਜਾਵੇ, ਦਿਹਾੜੀ ਦਿੱਤੀ ਜਾਵੇ। ਜੇ 700 ਰੁਪਈਆ ਦਿਹਾੜੀ ਬਣਦੀ ਆ ਤੇ 500 ਰੁਪਈਆ ਸਰਕਾਰ ਦੇਵੇ ਤੇ 200 ਕਿਸਾਨ ਦੇਵੇ, ਇਹਦੇ ਨਾਲ ਖੇਤੀ ਦੇ ਵਿੱਚ ਜਿਹੜੀਆਂ ਜ਼ਹਿਰਾਂ ਛਿੜਕੀਆਂ ਜਾ ਰਹੀਆਂ ਨੇ, ਉਹ ਤੋਂ ਵੀ ਬਚਤ ਹੋਊਗੀ ਤੇ ਪਿੰਡਾਂ ਦੇ ਵਿੱਚ ਪੈਸਾ ਆਊਗਾ ਵੱਡੀ ਪੱਧਰ ਤੇ। ਜਿਹੜਾ ਪੈਸਾ ਮਜ਼ਦੂਰਾਂ ਨੇ ਘਰੇ ਨਹੀਂ ਰੱਖਣਾ, ਬੈਂਕ 'ਚ ਨਹੀਂ ਰੱਖਣਾ, ਦੁਕਾਨਾਂ ਤੇ ਜਾਣੀਆਂ, ਜਿਹੜੀਆਂ ਦੁਕਾਨਾਂ ਅੱਜ ਬੰਦ ਹੋ ਰਹੀਆਂ ਨੇ, ਜਦੋਂ ਪਿੰਡਾਂ ਦੇ ਵਿੱਚ ਕਰੋੜਾਂ ਰੁਪਈਆ ਆਊਗਾ, ਉਹ ਖੜ੍ਹੀਆਂ ਬੰਦ ਪਈਆਂ ਦੁਕਾਨਾਂ ਚੱਲਣਗੀਆਂ, ਬੰਦ ਪਈਆਂ ਦੁਕਾਨਾਂ ਚੱਲਣਗੀਆਂ ਤੇ ਕਾਰਖਾਨਿਆਂ 'ਚ ਮੰਗ ਵਧੂਗੀ। ਜਿਹੜੇ ਕਾਰਖਾਨੇ ਪੰਜਾਬ ਦੇ ਬੰਦ ਹੋ ਰਹੇ ਨੇ, ਉਹ ਕਾਰਖਾਨੇ ਮੁੜ ਕੇ ਚੱਲਣਗੇ ਤੇ ਇੱਕ ਸਰਕਲ ਆ ਜਿਹੜਾ ਰੁਜ਼ਗਾਰ ਦਾ, ਇਹ ਚੱਲੂਗਾ। ਸੋ ਇਹਦੇ ਵਾਸਤੇ ਸਾਡੀ ਕੋਸ਼ਿਸ਼ ਆ, ਜਿਹੜੀਆਂ ਸਿਆਸੀ ਪਾਰਟੀਆਂ ਨੇ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਇੱਥੇ ਰਾਜ ਕੀਤਾ, ਉਹਨਾਂ ਨੇ ਵੋਟਾਂ ਲੈਣ ਦੀ ਖਾਤਰ ਪਿੰਡਾਂ ਨੂੰ ਵੰਡਿਆ, ਪਿੰਡਾਂ ਨੂੰ ਧਰਮ ਦੇ ਨਾਂ ਤੇ ਵੰਡਿਆ, ਪਿੰਡਾਂ ਨੂੰ ਜਾਤ ਦੇ ਨਾਂ ਤੇ ਵੰਡਿਆ। ਅਸੀਂ ਉਸ ਪਿੰਡ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ, ਕਿਉਂਕਿ ਸਮੇਂ ਦੀ ਲੋੜ ਆ। ਮੋਦੀ ਦਾ ਜਿਹੜਾ ਖੇਤੀ ਦਾ ਮੰਡੀਕਰਨ ਦਾ ਡਰਾਫਟ ਆ ਨਵਾਂ, ਉਹ ਵੀ ਪਿੰਡਾਂ ਨੂੰ ਖਤਮ ਕਰਨ ਦਾ ਮਨਸੂਬਾ, ਤਾਂ ਕਿ ਜਿਹੜੀਆਂ ਜ਼ਮੀਨਾਂ ਨੇ ਉਹ ਅਡਾਨੀਆਂ ਅੰਬਾਨੀਆਂ ਕੋਲੇ ਚਲੇ ਜਾਣ। ਅਸੀਂ ਸਮਝਦੇ ਹਾਂ ਅੱਜ ਜਿੱਥੇ ਅੱਜ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਅੰਦੋਲਨ ਕਰ ਰਹੇ ਨੇ, ਜਿੱਥੇ ਉਹਨਾਂ ਦੀਆਂ ਮਹਾ ਪੰਚਾਇਤਾਂ ਹੋ ਰਹੀਆਂ ਨੇ, ਜਿਵੇਂ ਕੱਲ ਮੋਗੇ ਦੇ ਵਿੱਚ ਹੋਈ ਆ। ਇਹ ਇੱਕ ਬੜਾ ਸ਼ੁਭ ਦਿਨ ਸੀ ਕੱਲ ਦਾ, ਜਦੋਂ ਉਹਨਾਂ ਨੇ ਐਲਾਨ ਕੀਤਾ ਵੀ ਅਸੀਂ ਇਕੱਠੇ ਹੋ ਕੇ ਲੜਾਂਗੇ। ਅੱਜ ਉਹ ਬਾਰਡਰ ਤੇ ਵੀ ਜਾ ਰਹੇ ਨੇ। ਅਸੀਂ ਟੋਟਲ ਲੋਕਾਂ ਨੂੰ, ਜਿਵੇਂ 13 ਮਹੀਨੇ ਪਹਿਲਾਂ ਕਿਸਾਨਾਂ ਦਾ ਅੰਦੋਲਨ ਚੱਲਿਆ, ਸਾਰੇ ਦੇਸ਼ ਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਸਮਰਥਨ ਸੀ। ਮੁੜ ਕੇ ਫੇਰ ਜਿੱਥੇ ਕਿਸਾਨ ਇਕੱਠੇ ਹੋ ਰਹੇ ਨੇ, ਇਸ ਅੰਦੋਲਨ ਨੂੰ ਲੋਕਾਂ ਦਾ ਅੰਦੋਲਨ ਬਣਾਉਣ ਵਾਸਤੇ ਪਿੰਡਾਂ ਜਾਵਾਂਗੇ ਤੇ ਮਨਰੇਗਾ ਅਧਿਕਾਰ ਅੰਦੋਲਨ ਆ ਜਿਹੜਾ ਆਉਣ ਵਾਲੇ ਦਿਨਾਂ 'ਚ ਇਹ ਅੰਦੋਲਨ ਆ ਜਿਹੜਾ ਪਿੰਡਾਂ 'ਚ ਸ਼ੁਰੂ ਕਰੂਗਾ ਤੇ ਫਰਵਰੀ ਦੇ ਐਂਡ ਦੇ ਵਿੱਚ ਇੱਕ ਬੜਾ ਵੱਡਾ ਇਕੱਠ ਕਰਕੇ ਅਗਲੇ ਸੰਘਰਸ਼ ਦਾ ਜਿਹੜਾ ਐਲਾਨ ਕਰਾਂਗੇ। ਤੋ ਸਾਨੂੰ ਪੂਰਨ ਆਸ, ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ। ਇੱਕ ਹਕੀਕਤ ਆ ਵੀ ਅੱਜ ਸਿਆਸੀ ਪਾਰਟੀਆਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ। ਸਿਆਸੀ ਖਲਾ ਹੈਗਾ, ਚਾਹੇ ਉਹ ਕਾਂਗਰਸੀ ਨੇ, ਚਾਹੇ ਅਕਾਲੀ ਨੇ, ਚਾਹੇ ਆਮ ਆਦਮੀ ਪਾਰਟੀ ਆ, ਉਹਨਾਂ ਦਾ ਕੋਈ ਦੀਨ ਇਮਾਨ ਨਹੀਂ ਰਿਹਾ। ਉਹਨਾਂ ਦਾ ਕੋਈ ਪਤਾ ਹੀ ਨਹੀਂ ਵੀ ਅੱਜ ਜਿਹੜਾ ਸ਼ਾਮ ਨੂੰ ਲੀਡਰ ਪੰਜਾਬ ਦਾ ਉਹ ਇੱਕ ਪਾਰਟੀ ਨਾਲ ਆ, ਸਵੇਰ ਨੂੰ ਦੂਜੀ ਪਾਰਟੀ ਨਾਲ ਚਲੀ ਜਾਊਗਾ। ਉਹਨਾਂ ਨੇ ਇਹਨੂੰ ਧੰਦਾ ਬਣਾਇਆ ਹੋਇਆ। ਇਹ ਅੰਦੋਲਨ ਆ ਜਿਹੜਾ, ਇਹ ਸਿਆਸਤ ਦੇ ਵਿੱਚ ਗੰਦ ਪਿਆ, ਉਹਦਾ ਪਰਦਾਫਾਸ਼ ਕਰਨ ਵਾਸਤੇ ਤੇ ਉਹਦੀ ਸਫਾਈ ਕਰਨ ਵਾਸਤੇ ਵੀ ਮਤਲਬ ਜਿਹੜਾ ਸਹਾਈ ਹੋਊਗਾ। ਸੋ ਅਸੀਂ ਦਿਨ ਰਾਤ ਆਉਣ ਵਾਲੇ ਦਿਨਾਂ 'ਚ ਪਿੰਡਾਂ 'ਚ ਮਾਰਚ ਕਰਾਂਗੇ, ਇਕੱਠ ਕਰਾਂਗੇ ਤੇ ਇੱਕ ਰਾਏ ਲੋਕ ਰਾਇਮਾ ਜਿਹੜੀ ਹੈਗੀ ਆ, ਅਡਾਨੀਆਂ ਅੰਬਾਨੀਆਂ ਦਾ ਜੋ ਕਬਜ਼ਾ ਮੋਦੀ ਕਰਾ ਰਿਹਾ ਹਰ ਸ਼ੋਬੇ ਦੇ ਵਿੱਚ, ਹਰ ਖਿੱਤੇ ਦੇ ਵਿੱਚ, ਉਹਨੂੰ ਰੋਕਣ ਵਾਸਤੇ ਇੱਕ ਢਾਲ ਬਣੂਗਾ। ਧੰਨਵਾਦ।